ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਓਰੀਓ ਬਿਸਕੁਟਾਂ ਤੋਂ ਇਹ ਟੇਸਟੀ ਕੇਕ ਬਣਾਵਾਂਗੇ। ਅੱਜ ਆਪਾਂ ਬਹੁਤ ਹੀ ਘੱਟ ਸਮਾਨ ਦੇ ਨਾਲ ਕੇਕ ਬਣਾ ਕੇ ਤਿਆਰ ਕਰਾਂਗੇ। ਇਹ ਕੇਕ ਬਣਾਉਣ ਦੇ ਲਈ ਆਪਾਂ ਇੱਥੇ ਇੱਕ ਪੈਕੇਟ ਓਰੀਓ ਬਿਸਕੁਟ ਲਏ ਨੇ। ਜਿੰਨਾ ਕੁ ਕੇਕ ਬਣਾਉਣਾ ਹੋਏਗਾ, ਆਪਾਂ ਉਨੇ ਕੁ ਬਿਸਕੁਟ ਲੈ ਲਵਾਂਗੇ। ਆਪਾਂ ਇੱਥੇ ਛੋਟੇ ਜਿਹੇ ਸਾਈਜ਼ ਦਾ ਕੇਕ ਬਣਾਵਾਂਗੇ, ਇਸ ਦੇ ਲਈ ਆਪਾਂ ਇੱਕ ਪੈਕੇਟ ਬਿਸਕੁਟ ਲਏ ਨੇ। ਇਹ ਬਹੁਤ ਹੀ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਬਿਸਕੁਟਾਂ ਦੀ ਕਰੀਮ ਨੂੰ ਆਪਾਂ ਵੱਖ ਕਰ ਲਵਾਂਗੇ। ਜੇਕਰ ਆਪਾਂ ਇਸ ਨੂੰ ਬਾਅਦ ਦੇ ਵਿੱਚ ਯੂਜ਼ ਕਰਨਾ ਹੋਏਗਾ ਤਾਂ ਆਪਾਂ ਬਾਅਦ ਵਿੱਚ ਯੂਜ਼ ਕਰ ਲਵਾਂਗੇ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਚਾਕਲੇਟ ਲੱਡੂ ਬਣਾਉਣ ਦੀ ਰੈਸਪੀ, ਬਿਨਾਂ ਗੈਸ ਚਲਾਈ ਤੋਂ ਬੇਸਣ ਦੇ ਲੱਡੂ ਬਣਾਉਣ ਦੀ ਰੈਸਪੀ ਵੀ ਸ਼ੇਅਰ ਕੀਤੀ ਹੈ, ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ ਜੀ, ਜੇਕਰ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ। ਸਾਰੇ ਬਿਸਕੁਟਾਂ ਦੀ ਕਰੀਮ ਨੂੰ ਆਪਾਂ ਵੱਖ ਕਰ ਲਿਆ ਹੈ। ਜੇਕਰ ਆਪਾਂ ਕਰੀਮ ਵਿੱਚ ਪਾਉਣੀ ਹੋਏਗੀ ਕੇਕ ਦੇ ਤੇ ਆਪਾਂ ਪਾ ਵੀ ਸਕਦੇ ਹਾਂ, ਪਰ ਆਪਾਂ ਕਰੀਮ ਨੂੰ ਵੱਖ ਕਰਕੇ ਬਿਸਕੁਟਾਂ ਨੂੰ ਪੀਸ ਲਵਾਂਗੇ। ਬਿਸਕੁਟਾਂ ਨੂੰ ਤੋੜ ਕੇ ਇਸ ਵਿੱਚ ਪਾਵਾਂਗੇ। ਇਸ ਤਰੀਕੇ ਨਾਲ ਤੋੜ ਕੇ ਆਪਾਂ ਇਸ ਵਿੱਚ ਐਡ ਕਰਾਂਗੇ ਬਿਸਕੁਟਾਂ ਨੂੰ। ਇਹ ਬਹੁਤ ਹੀ ਆਸਾਨ ਰੈਸਪੀ ਹੈ ਕੇਕ ਬਣਾਉਣ ਦੀ। ਤੇ ਹੁਣ ਆਪਾਂ ਇਸ ਨੂੰ ਢੱਕ ਕੇ ਪੀਸ ਲਵਾਂਗੇ। ਹੁਣ ਆਪਾਂ ਬਿਸਕੁਟਾਂ ਨੂੰ ਪੀਸ ਲਿਆ ਹੈ। ਪੀਸੇ ਹੋਏ ਬਿਸਕੁਟਾਂ ਨੂੰ ਬੋਲ ਦੇ ਵਿੱਚ ਕੱਢ ਲਵਾਂਗੇ। ਅੱਜ ਆਪਾਂ ਘਰ ਦੇ ਵਿੱਚ ਹੀ ਬਹੁਤ ਵਧੀਆ ਕੇਕ ਬਣਾ ਕੇ ਤਿਆਰ ਕਰਾਂਗੇ। ਹੁਣ ਪੀਸੇ ਹੋਏ ਬਿਸਕੁਟਾਂ ਦੇ ਵਿੱਚ ਆਪਾਂ ਇੱਕ ਚਮਚੇ ਜਾਂ ਜਿੰਨਾ ਕੁ ਆਪਾਂ ਮਿੱਠਾ ਖਾਣਾ ਪਸੰਦ ਕਰਦੇ ਹਾਂ, ਉਸੇ ਹਿਸਾਬ ਨਾਲ ਪੀਸੀ ਹੋਈ ਚੀਨੀ ਐਡ ਕਰਾਂਗੇ। ਚੀਨੀ ਨੂੰ ਇਸ ਦੇ ਵਿੱਚ ਮਿਕਸ ਕਰ ਲਵਾਂਗੇ।
ਹੁਣ ਆਪਾਂ ਇਸ ਦੇ ਵਿੱਚ ਦੁੱਧ ਐਡ ਕਰਾਂਗੇ। ਇਸ ਦੇ ਵਿੱਚ ਕੋਸਾ ਜਿਹਾ ਦੁੱਧ ਐਡ ਕਰਾਂਗੇ। ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਇਸ ਨੂੰ ਮਿਕਸ ਕਰ ਲਵਾਂਗੇ। ਜਦੋਂ ਆਪਾਂ ਘਰ ਵਿੱਚ ਹੀ ਬਹੁਤ ਵਧੀਆ ਕੇਕ ਬਣਾ ਕੇ ਤਿਆਰ ਕਰ ਲਵਾਂਗੇ ਤੇ ਆਪਾਂ ਨੂੰ ਬਾਜ਼ਾਰ ਵਿੱਚੋਂ ਕੇਕ ਲਿਆਉਣ ਦੀ ਜ਼ਰੂਰਤ ਹੀ ਨਹੀਂ ਪਏਗੀ। ਥੋੜ੍ਹਾ ਜਿਹਾ ਬੇਕਿੰਗ ਸੋਡਾ ਪਾਵਾਂਗੇ। ਬੇਕਿੰਗ ਸੋਡਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅੱਜ ਇਹ ਕੇਕ ਨੂੰ ਆਪਾਂ ਕੜਾਹੀ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਕਈ ਵਾਰ ਆਪਣੇ ਘਰ ਦੇ ਵਿੱਚ ਮਾਈਕ੍ਰੋਵੇਵ ਨਹੀਂ ਹੁੰਦਾ, ਤਾਂ ਆਪਾਂ ਕੜਾਹੀ ਦੇ ਵਿੱਚ ਤਾਂ ਆਸਾਨੀ ਦੇ ਨਾਲ ਇਸ ਨੂੰ ਬਣਾ ਕੇ ਤਿਆਰ ਕਰ ਹੀ ਸਕਦੇ ਹਾਂ। ਬਹੁਤ ਹੀ ਘੱਟ ਟਾਈਮ ਦੇ ਵਿੱਚ ਇਹ ਟੇਸਟੀ ਜਿਹਾ ਕੇਕ ਬਣ ਕੇ ਤਿਆਰ ਹੋ ਜਾਂਦਾ ਹੈ। ਕਈ ਵਾਰ ਆਪਣੇ ਘਰ ਦੇ ਵਿੱਚ ਬਰਥਡੇ ਪਾਰਟੀ ਵਗੈਰਾ ਹੁੰਦੀ ਹੈ ਤਾਂ ਆਪਾਂ ਇਹ ਕੇਕ ਨੂੰ ਬਣਾ ਸਕਦੇ ਹਾਂ ਜਾਂ ਬੱਚਿਆਂ ਨੂੰ ਵੈਸੇ ਵੀ ਬਣਾ ਕੇ ਦੇ ਸਕਦੇ ਹਾਂ। ਹੁਣ ਆਪਾਂ ਇਹ ਕੇਕ ਨੂੰ ਬਣਾ ਲਵਾਂਗੇ। ਇਸ ਦੇ ਲਈ ਆਪਾਂ ਇੱਥੇ ਇੱਕ ਕੌਲੀ ਲਈ ਹੈ। ਇਹ ਕੇਕ ਨੂੰ ਆਪਾਂ ਕੌਲੀ ਦੇ ਵਿੱਚ ਬਣਾਵਾਂਗੇ। ਕੌਲੀ ਦੇ ਵਿੱਚ ਥੋੜ੍ਹਾ ਜਿਹਾ ਘਿਓ ਲਗਾ ਲਵਾਂਗੇ। ਹੱਥ ਦੇ ਨਾਲ ਘਿਓ ਨੂੰ ਚੰਗੀ ਤਰ੍ਹਾਂ ਆਪਾਂ ਕੌਲੀ ਦੇ ਵਿੱਚ ਲਗਾ ਲਵਾਂਗੇ। ਆਪਾਂ ਇੱਥੇ ਛੋਟਾ ਕੇਕ ਬਣਾ ਰਹੇ ਹਾਂ। ਜੇਕਰ ਆਪਾਂ ਨੂੰ ਰੈਸਪੀ ਚੰਗੀ ਲੱਗੇ ਤਾਂ ਆਪਾਂ ਕੇਕ ਵੱਡਾ ਵੀ ਬਣਾ ਸਕਦੇ ਹਾਂ ਇਸੇ ਤਰੀਕੇ ਨਾਲ ਹੀ। ਹੁਣ ਇਹ ਕੌਲੀ ਦੇ ਵਿੱਚ ਆਪਾਂ ਇਹ ਬੈਟਰ ਪਾਵਾਂਗੇ। ਬੈਟਰ ਨੂੰ ਜ਼ਿਆਦਾ ਕੌਲੀ ਦੇ ਵਿੱਚ ਆਪਾਂ ਉੱਪਰ ਤੱਕ ਨਹੀਂ ਪਾਵਾਂਗੇ, ਇਹ ਕੇਕ ਫੁੱਲ ਜਾਏਗਾ। ਇਸ ਦੇ ਲਈ ਆਪਾਂ ਬੈਟਰ ਨੂੰ ਕੌਲੀ ਦੇ ਵਿੱਚ ਜ਼ਿਆਦਾ ਉੱਪਰ ਤੱਕ ਨਹੀਂ ਭਰਾਂਗੇ। ਬਹੁਤ ਹੀ ਸੌਫਟ, ਨਰਮ ਤੇ ਸਪੰਜੀ ਕੇਕ ਬਣ ਕੇ ਤਿਆਰ ਹੋਏਗਾ। ਹੁਣ ਆਪਾਂ ਇਸ ਨੂੰ ਕੜਾਹੀ ਦੇ ਵਿੱਚ ਰੱਖ ਦੇਵਾਂਗੇ। ਕੜਾਹੀ ਨੂੰ ਆਪਾਂ ਪਹਿਲਾਂ ਹੀ ਪ੍ਰੀ ਹੀਟ ਕਰ ਲਿਆ ਸੀ। ਹੁਣ ਆਪਾਂ ਇਸ ਦੇ ਵਿੱਚ ਇਹ ਵਾਲੇ ਬੈਟਰ ਨੂੰ ਰੱਖ ਦੇਵਾਂਗੇ। ਕੜਾਹੀ ਦੇ ਵਿੱਚ ਸਟੈਂਡ ਰੱਖ ਕੇ ਆਪਾਂ ਇਹ ਵਾਲੇ ਬੈਟਰ ਨੂੰ ਰੱਖ ਦੇਵਾਂਗੇ ਤੇ ਉੱਪਰੋਂ ਇਸ ਨੂੰ ਢੱਕ ਦੇਵਾਂਗੇ। ਦਸ ਮਿੰਟਾਂ ਤੱਕ ਇਹ ਕੇਕ ਬਣ ਕੇ ਤਿਆਰ ਹੋ ਜਾਏਗਾ। ਹੁਣ ਦਸ ਮਿੰਟ ਹੋ ਚੁੱਕੇ ਨੇ, ਆਪਾਂ ਕੇਕ ਨੂੰ ਵੇਖ ਲੈਂਦੇ ਹਾਂ। ਵਧੀਆ ਕੇਕ ਬਣ ਕੇ ਤਿਆਰ ਹੈ। ਤੁਸੀਂ ਵੇਖ ਸਕਦੇ ਹੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ। ਹੁਣ ਆਪਾਂ ਇਸ ਨੂੰ ਬਾਹਰ ਕੱਢ ਲਵਾਂਗੇ। ਕੇਕ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ।
ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਕੇਕ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ। ਇਹ ਕੇਕ ਨੂੰ ਆਪਾਂ ਪੁੱਠਾ ਕੱਢਿਆ ਹੈ, ਆਪਾਂ ਇਸ ਦੇ ਉੱਪਰ ਸਿੱਧਾ ਕਰਕੇ ਸਜਾਵਟ ਕਰ ਲਵਾਂਗੇ। ਤੁਸੀਂ ਵੇਖ ਸਕਦੇ ਹੋ ਇਹ ਕਿੰਨਾ ਨਰਮ ਬਣ ਕੇ ਤਿਆਰ ਹੋਇਆ ਹੈ। ਕੇਕ ਨੂੰ ਠੰਡਾ ਕਰ ਲਵਾਂਗੇ ਤੇ ਇਸ ਨੂੰ ਸਿੱਧਾ ਕਰਕੇ ਇਸ ਦੇ ਉੱਪਰ ਆਪਾਂ ਸਜਾਵਟ ਕਰ ਲਵਾਂਗੇ। ਇਸ ਉੱਪਰ ਚਾਕਲੇਟ ਵਾਲੀਆਂ ਗੋਲੀਆਂ ਲਗਾਵਾਂਗੇ। ਜਿਵੇਂ ਆਪਾਂ ਨੂੰ ਪਸੰਦ ਹੋਏਗਾ, ਆਪਾਂ ਉਸ ਤਰ੍ਹਾਂ ਇਸ ਦੀ ਸਜਾਵਟ ਕਰ ਲਵਾਂਗੇ। ਕਈ ਵਾਰ ਆਪਣਾ ਕੇਕ ਖਾਣ ਦਾ ਮਨ ਹੁੰਦਾ ਹੈ ਤਾਂ ਆਪਾਂ ਇਸ ਤਰੀਕੇ ਦੇ ਨਾਲ ਕੇਕ ਨੂੰ ਘਰ ਵਿੱਚ ਹੀ ਤਿਆਰ ਕਰ ਸਕਦੇ ਹਾਂ ਬਿਨਾਂ ਮਾਈਕ੍ਰੋਵੇਵ ਤੋਂ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸਾਰੇ ਕੇਕ ਉੱਪਰ ਆਪਾਂ ਇਸ ਨੂੰ ਲਗਾ ਲਵਾਂਗੇ। ਅੱਜ ਆਪਾਂ ਛੋਟਾ ਜਿਹਾ ਕੇਕ ਬਣਾ ਕੇ ਤਿਆਰ ਕੀਤਾ ਹੈ, ਤਾਂ ਅੱਜ ਆਪਾਂ ਇਸ ਦੀ ਇਸ ਤਰੀਕੇ ਦੇ ਨਾਲ ਸਜਾਵਟ ਕਰਾਂਗੇ। ਇਹ ਕੇਕ ਨੂੰ ਸਪੈਸ਼ਲ ਆਪਾਂ ਬੱਚਿਆਂ ਦੇ ਲਈ ਬਣਾਇਆ ਹੈ। ਹੁਣ ਆਪਣਾ ਬਹੁਤ ਹੀ ਵਧੀਆ ਤੇ ਟੇਸਟੀ ਕੇਕ ਬਣ ਕੇ ਤਿਆਰ ਹੈ। ਰੈਸਪੀ ਚੰਗੀ ਲੱਗੀ ਹੋਵੇ ਤਾਂ ਇਸ ਤਰੀਕੇ ਦੇ ਨਾਲ ਕੇਕ ਬਣਾ ਕੇ ਦੇਖਿਓ ਜੀ। ਇਹ ਕੇਕ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ, ਉਹ ਵੀ ਬਹੁਤ ਘੱਟ ਸਮਾਨ ਦੇ ਨਾਲ। ਜਿੰਨਾ ਵਧੀਆ ਇਹ ਕੇਕ ਦੇਖਣ ਦੇ ਵਿੱਚ ਲੱਗ ਰਿਹਾ ਹੈ, ਇਹ ਉਸ ਤੋਂ ਜ਼ਿਆਦਾ ਟੇਸਟੀ ਵੀ ਹੋਏਗਾ। ਹੁਣ ਆਪਾਂ ਇਹ ਕੇਕ ਨੂੰ ਕੱਟ ਲਵਾਂਗੇ। ਚਾਕੂ ਦੇ ਨਾਲ ਕੱਟ ਲਵਾਂਗੇ। ਜਦੋਂ ਆਪਣਾ ਮਨ ਕਰੇ ਤਾਂ ਆਪਾਂ ਇਸ ਤਰੀਕੇ ਦੇ ਨਾਲ ਕੇਕ ਬਣਾ ਕੇ ਖਾ ਸਕਦੇ ਹਾਂ ਤੇ ਬੱਚਿਆਂ ਨੂੰ ਵੀ ਖਵਾ ਸਕਦੇ ਹਾਂ। ਤੁਸੀਂ ਵੇਖ ਸਕਦੇ ਹੋ ਇਹ ਕੇਕ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ, ਬਹੁਤ ਹੀ ਜ਼ਿਆਦਾ ਨਰਮ ਤੇ ਸੌਫਟ ਹੈ। ਇਹ ਉਨਾ ਹੀ ਟੇਸਟੀ ਵੀ ਹੋਏਗਾ। ਰੈਸਪੀ ਚੰਗੀ ਲੱਗੀ ਹੋਵੇ ਤਾਂ ਇਸ ਤਰੀਕੇ ਦੇ ਨਾਲ ਕੇਕ ਬਣਾ ਕੇ ਦੇਖਿਓ, ਇਹ ਬਹੁਤ ਹੀ ਟੇਸਟੀ ਬਣੇਗਾ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ।